ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਦੁੱਖ ਸੁੱਖ ਜ਼ਿੰਦਗੀ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ ਨੇ ਤੇ ਉਹ ਦੁੱਖਾਂ 'ਤੇ ਹੀ ਇਹ ਕਵਿਤਾ ਹੈਗੀ ਹੈ ਕਿ ਪਰਮਾਤਮਾ ਨੂੰ ਨਾ ਭੁੱਲੀਏ। ਦੁੱਖ ਸੁੱਖ ਜ਼ਿੰਦਗੀ ਦੇ ਹਿੱਸੇ ਸੱਜਣਾ, ਕਰੀਂ ਪਰਵਾਹ ਨਾ ਤੇਰੇ ਪਿੱਛੇ ਸੱਜਣਾ। ਲੱਗਣ ਨਹੀਂ ਦਿੰਦਾ ਤੈਨੂੰ ਤੱਤੀਆਂ ਹਵਾਵਾਂ, ਜ਼ਿੰਮੇਵਾਰੀਆਂ ਉਠਾਈਆਂ ਹੋਈਆਂ ਨੇ। ਉੱਡਦੀਆਂ ਰਹਿਣੀਆਂ ਪਤੰਗਾਂ, ਜਿਨ੍ਹਾਂ ਨੇ ਡੋਰਾਂ ਸਾਹਿਬਾਂ ਨੂੰ ਫੜਾਈਆਂ ਹੋਈਆਂ ਨੇ। ਕੰਮ ਚੱਲਦੇ ਵੀ ਨੇ, ਕੰਮ ਰੁਕਦੇ ਵੀ ਨੇ, ਦੁੱਖ ਆਉਂਦੇ ਵੀ ਨੇ, ਦੁੱਖ ਮੁੱਕਦੇ ਵੀ ਨੇ। ਪਰ ਸੱਚੀ ਨਿਹਚਾ ਵਾਲਾ ਨਾ ਘਬਰਾਵੇਗਾ, ਜਿਹੜਾ ਇਥੋਂ ਤੱਕ ਲੈ ਕੇ ਆਇਆ ਅੱਗੇ ਵੀ ਲੈ ਕੇ ਜਾਵੇਗਾ। ਜਿਹੜਾ ਇਥੋਂ ਤੱਕ ਲੈ ਕੇ ਆਇਆ ਅੱਗੇ ਵੀ ਲੈ ਕੇ ਜਾਵੇਗਾ। ਹੋ ਦੁਨੀਆ ਲਾਵੇ ਸੱਟਾਂ ਉਹ ਬੰਨੇ ਪੱਟੀਆਂ, ਹਰ ਪਾਸੇ ਲਾਜਾਂ ਉਹਨੇ ਆਪ ਰੱਖੀਆਂ। ਦੁਨੀਆ ਲਾਵੇ ਸੱਟਾਂ ਉਹ ਬੰਨੇ ਪੱਟੀਆਂ, ਹਰ ਪਾਸੇ ਲਾਜਾਂ ਉਹਨੇ ਆਪ ਰੱਖੀਆਂ। ਜਿਹੜਾ ਉਹ ਰਾਹ ਦਿਖਾਵੇ ਕਦੇ ਨਾ ਛੱਡ ਜਾਵੇਗਾ, ਜਿਹੜਾ ਇਥੋਂ ਤੱਕ ਲੈ ਕੇ ਆਇਆ ਅੱਗੇ ਵੀ ਲੈ ਕੇ ਜਾਵੇਗਾ। ਜਿਹੜਾ ਇਥੋਂ ਤੱਕ ਲੈ ਕੇ ਆਇਆ ਅੱਗੇ ਵੀ ਲੈ ਕੇ ਜਾਵੇਗਾ। ਹੋ ਭੁੱਲਿਆ ਨਾ, ਹੋ ਭੁੱਲਿਆਂ ਨੂੰ ਸਿੱਧੇ ਰਾਹੇ ਪਾਉਣ ਵਾਸਤੇ ਆਉਂਦਾ ਏ ਉਹ ਸਾਨੂੰ ਸਮਝਾਉਣ ਵਾਸਤੇ। ਭੁੱਲਿਆਂ ਨੂੰ ਸਿੱਧੇ ਰਾਹੇ ਪਾਉਣ ਵਾਸਤੇ ਆਉਂਦਾ ਏ ਉਹ ਸਾਨੂੰ ਸਮਝਾਉਣ ਵਾਸਤੇ। ਜਿਹੜਾ ਇਸ ਰਮਜ ਨੂੰ ਸਮਝੇ ਉਹ ਤਰ ਜਾਵੇਗਾ, ਜਿਹੜਾ ਇਥੋਂ ਤੱਕ ਲੈ ਕੇ ਆਇਆ ਅੱਗੇ ਵੀ ਲੈ ਕੇ ਜਾਵੇਗਾ। ਜਿਹੜਾ ਇਥੋਂ ਤੱਕ ਲੈ ਕੇ ਆਇਆ, ਅੱਗੇ ਵੀ ਲੈ ਕੇ ਜਾਵੇਗਾ। ਹੋ ਭਰੀਆਂ ਨੇ ਝੋਲੀਆਂ ਕਿਰਪਾ ਦੇ ਨਾਲ, ਭਰੀਆਂ ਨੇ ਝੋਲੀਆਂ ਕਿਰਪਾ ਦੇ ਨਾਲ, ਦਾਤੇ ਦੇ ਪਿਆਰ ਨੇ ਤਾਂ ਕਰਤੀ ਕਮਾਲ। ਭਰੀਆਂ ਨੇ ਝੋਲੀਆਂ ਕਿਰਪਾ ਦੇ ਨਾਲ, ਦਾਤੇ ਦੇ ਪਿਆਰ ਨੇ ਤਾਂ ਕਰਤੀ ਕਮਾਲ। ਕੋਈ ਕਿੰਨਾ ਰੋਕੇ ਪਰ ਉਹ ਅੱਗੇ ਵਧਾਵੇਗਾ। ਜਿਹੜਾ ਇਥੋਂ ਤੱਕ ਲੈ ਕੇ ਆਇਆ, ਅੱਗੇ ਵੀ ਲੈ ਕੇ ਜਾਵੇਗਾ। ਜਿਹੜਾ ਇਥੋਂ ਤੱਕ ਲੈ ਕੇ ਆਇਆ, ਅੱਗੇ ਵੀ ਲੈ ਕੇ ਜਾਵੇਗਾ। ਸਾਰੀ ਸੰਗਤ ਵਾਸਤੇ ਹੈ। ਹੋ ਭੁੱਲਿਆ ਨਾ ਕਰ ਉਹਨੂੰ ਯਾਦ ਕਰਨਾ, ਗੱਲ ਗੱਲ ਨਾਲ ਧੰਨਵਾਦ ਕਰਨਾ। ਭੁੱਲਿਆ ਨਾ ਕਰ ਉਹਨੂੰ ਯਾਦ ਕਰਨਾ, ਗੱਲ ਗੱਲ ਨਾਲ ਧੰਨਵਾਦ ਕਰਨਾ। ਹੋ ਮੁਸ਼ਕਲਾਂ ਤੋਂ ਬਾਅਦ ਵੀ ਮਿਹਰਾਂ ਦਾ ਮੀਂਹ ਵਰਸਾਵੇਗਾ। ਜਿਹੜਾ ਇਥੋਂ ਤੱਕ ਲੈ ਕੇ ਆਇਆ, ਅੱਗੇ ਵੀ ਲੈ ਕੇ ਜਾਵੇਗਾ। ਜਿਹੜਾ ਇਥੋਂ ਤੱਕ ਲੈ ਕੇ ਆਇਆ, ਅੱਗੇ ਵੀ ਲੈ ਕੇ ਜਾਵੇਗਾ। ਜਿਹੜਾ ਇਥੋਂ ਤੱਕ ਲੈ ਕੇ ਆਇਆ, ਅੱਗੇ ਵੀ ਲੈ ਕੇ ਜਾਵੇਗਾ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੱਚੇ।